ਦੋਸਤੋ, ਕੀ ਹਾਲ ਚਾਲ? ਚੜ੍ਹਦੀ ਕਲਾ ਚੋ। ਇੱਕ ਗੱਲ ਤੇ ਦੋਸਤੋ ਪੱਕੀ ਹੈ ਕਿ ਜਿਹੜੇ ਪੱਖੇ ਆ ਨਾ, ਚਿਮਚੇ ਕਹਿ ਲਓ, ਇੰਨੇ ਕੱਟੜ ਹੁੰਦੇ ਆ ਨਾ, ਸਾਹਮਣੇ ਵੇਖ ਕੇ ਮੰਨਣ ਨੂੰ ਤਿਆਰ ਨਹੀਂ ਹੁੰਦੇ। ਉਹ ਪੱਖੇ, ਉਹ ਚਿਮਚੇ ਲੀਡਰਾਂ ਦੇ ਹੋਣ, ਬਾਬਿਆਂ ਦੇ ਹੋਣ, ਕਿਸੇ ਪੇਜ ਵਾਲੇ ਦੇ ਹੋਣ ਜਾਂ ਸਮਾਜ ਸੇਵੀ ਦੇ ਹੋਣ, ਉਹ ਮੰਨਣ ਨੂੰ ਤਿਆਰ ਨਹੀਂ ਹੁੰਦਾ ਸਾਡਾ ਬੰਦਾ ਜਿਹਨੂੰ ਅਸੀਂ ਫੋਲੋ ਕਰਦੇ ਬੰਦਾ ਗਲਤ ਹੋ ਸਕਦਾ। ਪਿਛਲੇ ਸਮੇਂ 'ਚ ਬੜੇ ਨਾਮੀ ਬਾਬੇ, ਡੇਰੇਦਾਰ, ਚੋਲਿਆਂ ਵਾਲੇ ਬੜੇ ਗਲਤ ਕੰਮਾਂ 'ਚ ਫੜੇ ਗਏ, ਰਗੜੇ ਗਏ, ਪਰਚੇ ਹੋ ਗਏ। ਪਰ ਜਿਹੜੇ ਉਹਨਾਂ ਦੇ ਪੈਰੋਕਾਰ ਆ, ਉਹਨਾਂ ਦੇ ਪੱਖੇ ਆ, ਉਹਨਾਂ ਦੇ ਫੈਨ ਆ, ਜੇ ਸਾਫ਼ ਪੰਜਾਬੀ ਲਫ਼ਜ਼ਾਂ ਕਵਾਂ, ਉਹਨਾਂ ਦੀ ਭੇਡਾਂ ਮੰਨਣ ਨੂੰ ਕਦੇ ਤਿਆਰ ਨਹੀਂ ਹੁੰਦੀਆਂ ਕਿ ਸਾਡਾ ਬਾਬਾ, ਸਾਡਾ ਲੀਡਰ ਜਾਂ ਸਾਡਾ ਜਿਹਨੂੰ ਅਸੀਂ ਫੋਲੋ ਕਰਦੇ, ਚਾਹੇ ਕੋਈ ਸਮਾਜ ਸੇਵੀ ਵੀ ਹੈ, ਉਹ ਗਲਤ ਹੋ ਸਕਦਾ। ਬਾਬਾ ਜੀ, ਤੀਜੀ ਅੱਖ ਹਮੇਸ਼ਾ ਖੋਲ੍ਹ ਕੇ ਰੱਖੋ। ਅਗਰ ਜ਼ਿੰਦਗੀ 'ਚ ਕੁਛ ਵੇਖਣਾ ਹੈ, ਅੱਗੇ ਵਧਣਾ, ਤੇ ਤੀਸਰੀ ਅੱਖ ਖੋਲ੍ਹ ਕੇ ਰੱਖੋ। ਇੰਨੇ ਕਿਸੇ ਦੇ ਅੰਨੇ ਭਗਤ ਨਾ ਬਣ ਜਾਓ ਕਿ ਉਹਦੀ ਸੱਚਾਈ ਸਬੂਤਾਂ ਸਮੇਤ ਸਾਹਮਣੇ ਆ ਜੇ, ਪਰ ਅਸੀਂ ਫੇਰ ਵੀ ਕਹੀਏ ਨਹੀਂ, ਇਹ ਹੋ ਨਹੀਂ ਸਕਦਾ। ਇਹ ਸੱਚ ਹੈ। ਲੀਡਰ ਆ, ਸ਼ਰੇਆਮ ਲੁੱਟ ਕੇ ਪੰਜਾਬ ਨੂੰ ਖਾ ਗਏ ਆ, ਸ਼ਰੇਆਮ, ਸ਼ਰੇਆਮ। ਦੇਖੋ ਕਿਹੜਾ ਲੀਡਰ ਅੱਜ ਜਿਹੜਾ ਕਰਜ਼ਾਈ ਹੈ? ਕੋਈ ਇੱਕ ਬੰਦਾ, ਇੱਕ ਲੀਡਰ ਦਿਖਾ ਦਿਓ। ਲੀਡਰ ਛੱਡੋ ਯਾਰ, ਇਹਨਾਂ ਦਾ ਕੋਈ ਚਮਚਾ ਵਿਖਾ ਦਿਓ ਕੋਈ ਕਰਜ਼ਾਈ ਹੋਵੇ। ਲੀਡਰ, ਉਹਨਾਂ ਦੇ ਪੀਏ, ਗਾਂਹ ਨਿੱਕੇ ਮੋਟੇ ਗਲੀਆਂ ਦੇ, ਸ਼ਹਿਰਾਂ ਦੇ, ਪਿੰਡਾਂ ਦੇ ਚਿਮਚੇ ਲੀਡਰ। ਮੈਂ ਕੋਈ ਅੱਜ ਤੱਕ ਕਰਜ਼ਾਈ ਜਾਂ ਭੁੱਖਾ ਮਰਦਾ ਨਹੀਂ ਵੇਖਿਆ, ਤੁਸੀਂ ਵੀ ਨਹੀਂ ਵੇਖਿਆ ਹੋਊਗਾ। ਤੇ ਬਾਬੇ, ਮੈਂ ਹੁਣ ਬਹੁਤਾ ਨਹੀਂ ਬੋਲਣਾ ਕਿਉਂਕਿ ਧਰਮ ਦਾ ਮਸਲਾ, ਲੋਕੀ ਡਾਂਗਾਂ ਲਾ ਕੇ ਮਿੰਟੋ ਮਿੰਟੀ ਇਕੱਠੇ ਹੋ ਜਾਂਦੇ ਆ। ਪਰ ਸੱਚ ਇਹ ਆ, ਜਿਹੜਾ ਨਹੀਂ ਫੜਿਆ ਗਿਆ ਉਹੀ ਸਾਧ ਆ। ਇਹਨੂੰ ਗੱਲ ਨੂੰ ਬੜਾ ਸਮਝਿਓ, ਜਿਹੜਾ ਨਹੀਂ ਫੜਿਆ ਗਿਆ ਉਹ ਸਾਧ ਆ ਬਸ। ਸੱਚ ਇਹ ਆ ਕਿ ਘੱਟ ਕੋਈ ਨਹੀਂ ਕਰਦਾ, ਬਾਣੇ ਦੀ ਆੜ 'ਚ ਬੜਾ ਕੁਛ ਚੱਲਦਾ, ਚਾਹੇ ਕੋਈ ਵੀ ਧਰਮ ਆ। ਮੈਨੂੰ ਕੋਈ ਮਾੜਾ ਕਵੇ, ਚੰਗਾ ਕਵੇ, ਗਾਲਾਂ ਕੱਢੇ, ਪਰ ਸੱਚ ਆ।
ਕੋਈ ਨਹੀਂ ਬਖਸ਼ਦਾ। ਜਿਹਨੂੰ ਸ਼ੱਕ ਆ ਨਾ, ਤੇ ਪਰਖਣਾ ਬਹੁਤਾ ਔਖਾ ਨਹੀਂ ਹੈ। ਇਹ ਹਾਲ ਸਮਾਜ ਸੇਵੀਆਂ ਦੇ ਪੈਰੋਕਾਰਾਂ ਦਾ ਵਾ। ਉਹ ਕਹਿੰਦੇ, ਨਹੀਂ, ਇਹ ਕੁਛ ਤੇ ਕਰਦਾ ਨਾ। ਕਿਉਂ ਕੁਛ ਕਰਦਾ? ਮੇਰੇ ਕੋਲ ਦਸ ਲੱਖ ਆਇਆ ਵਾ, ਦੋ ਲੱਖ ਲਾਇਆ, ਅੱਠ ਲੱਖ ਜੇਲ੍ਹ ਚ ਪਾ ਲਿਆ, ਕੀ ਕਰਦਾ ਮੈਂ ਬਈ? ਕੁਛ ਨਹੀਂ ਕਰਦਾ। ਅੰਨੇ ਭਗਤ ਕਦੇ ਵੀ ਕਿਸੇ ਦੇ ਨਾ ਬਣੋ। ਸੱਚ ਵੇਖੋ, ਤੀਸਰੀ ਅੱਖ, ਦਿਮਾਗ ਖੋਲੋ, ਸੋਚ ਦਾ ਦਾਇਰਾ ਮਾੜਾ ਵਧਾਓ, ਸੋਚੋ, ਫੇਰ ਕਿਸੇ ਗੱਲ ਦਾ, ਕਿਸੇ ਮਸਲੇ ਦਾ ਹੱਲ ਹੁੰਦਾ। ਇਹ ਮੇਰੀ ਸੋਚ ਆ। ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇਣੇ ਆ। ਧੰਨਵਾਦ ਦੋਸਤੋ।